ਥਾਣਾ ਕਾਠਗੜ੍ਹ ਸਬ ਇੰਸਪੈਕਟਰ ਰਕੇਸ਼ ਬਿੰਦਰ ਤੇ ਚੌਂਕੀ ਆਂਸਰੋ ਇੰਚਾਰਜ ਸਬ ਇੰਸਪੈਕਟਰ ਪੂਰਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਹਾਈਟੈਕ ਨਾਕਾ ਆਂਸਰੋ ਤੇ ਮੌਜੂਦ ਸੀ ਤੇ ਚ- ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਕਿ ਅਮਰ ਸਿੰਘ ਪੁੱਤਰ ਝੰਡੂ ਸਿੰਘ ਵਾਸੀ ਬੜਾ ਗਾਓ ਦੀ ਤਲਾਸ਼ੀ ਦੌਰਾਨ ਇੱਕ ਕਿਲੋ ਅਫੀਮ ਬਰਾਮਦ ਕੀਤੀ ਗਈ ਤੇ ਮਾਮਲਾ ਦਰਜ ਕਰਕੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਰ, ਜਿਹੜੀ ਫੀਮ ਫੜੀ ਆ ਉਹਦੇ ਬਾਰੇ ਦੱਸੋ, ਕਿੰਨੀ ਫੜੀ ਆ, ਕਿੱਥੋਂ ਫੜੀ ਆ ਜੀ?
ਇਹ ਹਾਈਟੈਕ ਨਾਕਾ ਆਂਸਰੋ ਤੋਂ ਫੜੀ ਹੈ ਜੀ। ਐਸਆਈ ਪੂਰਨ ਸਿੰਘ ਆਪਣੀ ਪਾਰਟੀ ਨਾਲ ਉੱਥੇ ਮੌਜੂਦ ਸੀ ਤੇ ਇੱਕ ਨੌਜਵਾਨ ਜਾ ਰਿਹਾ ਸੀਗਾ ਤੇ ਉਹਦੇ ਕੋਲ ਬਰਾਮਦ ਹੋਈ ਇੱਕ ਕਿਲੋ ਅਫੀਮ।
ਤੇ ਸਰ, ਹੁਣ ਕੀ ਕਾਰਵਾਈ ਕਰ ਰਹੇ ਹੋ ਅੱਗੇ?
ਇਹਦੇ ਬਾਰੇ ਹੁਣ ਇਹਦੀ ਅਰੈਸਟ ਪਾ ਲਈ ਆ, ਪ- ਪਰਚਾ ਹੋ ਗਿਆ ਇਹਦੇ ਖਿਲਾਫ ਤੇ ਬਾਕੀ ਇਹਦੇ ਬਾਰੇ ਪਤਾ ਕਰਨਾ ਇਹ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਲੈ ਕੇ ਜਾਣੀ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਦੋ- ਜਿਹੜਾ ਆਰੋਪੀ ਫੜਿਆ ਜੀ?
ਇਹ ਬਦਾ ਅਹ ਬਰੇਲੀ ਦਾ ਰਹਿਣ ਵਾਲਾ ਹੈ, ਯੂਪੀ ਦਾ ਤੇ
ਤੇ ਹੋਰ ਵੀ ਕੋਈ ਤੇ ਮੁਕੱਦਮਾ ਹੈਗਾ ਅੱਗੇ ਜੀ?
ਇਹਦੇ ਬਾਰੇ ਵੈਰੀਫਾਈ ਕਰਨਾ ਹੈ ਜੀ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਹੈ ਜੀ?
ਅਜੇ ਲੈਣਾ, ਅੱਜ ਪੇਸ਼ ਕਰਕੇ ਫਿਰ ਰਿਮਾਂਡ ਲੈਣਾ ਅਜੇ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।